ਪੈ ਰਿਹਾ।
ਇਹ ਗੱਲਾਂ ਤੇ ਆਮ ਆਦਮੀ ਪਾਰਟੀ ਦੀਆਂ, ਜੇ ਸਾਡੇ ਬੀਬਾ ਜੀ ਹੀ, ਸਾਡੇ ਸਤਿਕਾਰਯੋਗ ਭੈਣ ਜੀ ਆ ਉਹ ਬੀਬੀ ਅਨਮੋਲ ਗਗਨ, ਹਾਂਜੀ, ਜਿਨ੍ਹਾਂ ਨੇ ਸਾਨੂੰ ਕਿਹਾ ਸੀ ਪੰਜ ਮਿੰਟ 'ਚ ਤੁਹਾਨੂੰ ਐਮ ਐਸ ਪੀ ਦੇਵਾਂਗੇ, ਐਂ ਕਰਕੇ ਚੁਟਕੀ ਵਾਲੀ ਹੈ, ਹੈ ਨਾ।
ਹਾਂਜੀ, ਅਨਮੋਲ ਗਗਨ ਮਾਨ ਐਮ ਐਸ ਪੀ।
ਉਹ ਚੁਟਕੀ ਦਾ ਹੀ ਸਵਾਲ ਉਹਨੂੰ ਅਜੇ ਤੱਕ ਨਹੀਂ ਅੱਗੇ ਆਉਣ ਦੇਣ ਦਿਆ ਵੀ ਮੈਂ ਗਲਤੀ ਕਿਹੜੀ ਕਰ ਬੈਠੀ ਹਾਂ। ਮੈਨੂੰ ਤਾਂ ਕੇਜਰੀਵਾਲ ਨੇ ਜੀ ਸਾਨੂੰ ਸੁਨੇਹਾ ਲਾ ਕੇ ਭੇਜਿਆ ਵਾ, ਤੁਸੀਂ ਅਸਤੀਫਾ ਦਿਓ, ਅਸੀਂ ਐਮ ਐਸ ਪੀ ਪੰਜ ਮਿੰਟ 'ਚ ਦੇਵਾਂਗੇ।
ਜੀ।
ਅਸਤੀਫਾ ਦੇਣ ਦੀ ਲੋੜ ਨਹੀਂ, ਭਾਵੇਂ ਤੁਹਾਡੀ ਤਾਂ ਸਰਕਾਰ ਬਣ ਗਈ, ਹੁਣ ਕਰ ਦਿਓ ਕੋਈ ਕਰਨਾ ਕਿਸਾਨਾਂ ਲਈ। ਸਾਰੇ ਕਿਸਾਨ ਭਾਈਚਾਰੇ ਨੇ ਤੁਹਾਨੂੰ ਜਿਤਾਇਆ ਵਾ, ਤੁਸੀਂ ਹੁਣ ਕਰ ਲਓ, ਹੁਣ ਅਸਤੀਫੇ ਦੀ ਲੋੜ ਹੀ ਨਹੀਂ ਵੀ, ਹੁਣ ਤੁਹਾਡੇ ਕੋਲ ਪਾਵਰ ਆ, ਜੇ ਹੁਣ ਨਹੀਂ ਕਰ ਸਕੇ ਫਿਰ ਕਦੋਂ ਕਰੋਗੇ ਤੁਸੀਂ? ਤੋਂ ਲੈ ਕੇ ਜਾਂ ਉੱਪਰ ਲੈਵਲ 'ਤੇ ਤੁਸੀਂ ਪਿੱਛੇ ਜਾਓਗੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਦੋਂ ਸਾਡੇ ਵੱਡੇ ਬਾਦਲ ਸਾਹਿਬ ਦੀ ਸਾਡੀ ਸਰਕਾਰ ਸੀ, ਉਹ ਜਿਹੜੇ ਕੰਮ ਹੋਏ ਉਹ ਤੁਹਾਨੂੰ ਨਜ਼ਰ ਆ ਰਹੇ ਆ। ਹਰਿਮੰਦਰ ਸਾਹਿਬ ਦੇ ਅੰਦਰ ਜੋ ਕੰਮ ਹੋ ਰਿਹਾ, ਜੋ ਫਲਾਈਓਵਰਸ ਬਣ ਰਹੇ ਆ, ਸਾਰੇ ਕੰਮ ਹੋਏ ਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸੰਧੂ, ਜ਼ਿਲ੍ਹਾ ਜਨਰਲ ਸਕੱਤਰ ਪੰਜਾਬ। ਜਿਹੜਾ ਤੁਸੀਂ ਸਵਾਲ ਕੀਤਾ ਵਾ ਵੀ ਇਲੈਕਸ਼ਨ ਦੇ ਬਾਰੇ ਵੀ ਕੀ ਮਾਹੌਲ ਬਣ ਰਿਹਾ ਵਾ,
ਜੀ।
ਬੜਾ ਕੰਪਲੀਕੇਟਡ ਜਿਹਾ ਜਵਾਬ ਦੇਣਾ ਹੁੰਦਾ। ਕਾਰਨ ਕੀ ਹੈ ਵੀ ਮਾਹੌਲ ਤੁਸੀਂ ਦੇਖ ਹੀ ਰਹੇ ਹੋ ਇਲੈਕਸ਼ਨ ਦਾ, ਜੋ ਪਾਰਟੀ ਵੱਲੋਂ ਆ ਪੂਰੇ ਤੌਰ 'ਤੇ ਹਰ ਪੱਖੋਂ ਅਸੀਂ ਨਾਲ ਪਾਰਟੀ ਦੇ ਖੜ੍ਹੇ ਹਾਂ। ਜੇ ਤੁਸੀਂ ਸਾਰੀਆਂ ਪਾਰਟੀਆਂ ਦੇ ਬਾਰੇ ਪੁੱਛਣਾ ਚਾਹੋ ਵੀ ਕੀ ਮਾਹੌਲ ਬਣ ਰਿਹਾ, ਉਹਦੇ ਬਾਰੇ ਤੁਸੀਂ ਸਾਡੇ ਤੋਂ ਭਲੀ ਭਾਂਤ ਜਾਣਦੇ ਹੋ, ਕਿਉਂਕਿ ਅੱਜ ਕੁਝ ਹੋਰ ਵਾ, ਕੱਲ੍ਹ ਕੁਝ ਹੋਰ ਹੋ ਰਿਹਾ।
ਜੀ।
ਇਹ ਪਾਰਟੀ ਦਾ ਜਿਹੜੇ ਇਲੈਕਸ਼ਨ ਦਾ ਜਿੱਤ ਹਾਰ ਦਾ ਫੈਸਲਾ, ਇਹ ਤਾਂ ਸਮੇਂ ਦੇ ਹਿਸਾਬ ਨਾਲ ਤਿੰਨ ਜਾਂ ਚਾਰ ਜੂਨ ਨੂੰ, ਚਾਰ ਜੂਨ ਤੱਕ ਹੋ ਜਾਣਾ। ਉਹਦੇ ਬਾਰੇ ਜੇ ਤੁਸੀਂ ਕਹੋ ਵੀ ਕਾਰੋਬਾਰ ਬਾਰੇ, ਵੀ ਆਪਣੇ ਫਾ- ਪਾਰਟੀ ਦੇ ਕੰਮ ਬਾਰੇ ਕਰੋ, ਉਹ ਅਸੀਂ ਪ੍ਰੋਪਰ ਤਰੀਕੇ ਨਾਲ ਦਿਨ ਰਾਤ ਚੌਵੀ ਘੰਟੇ ਨਾਲ ਲੱਗ ਕੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਭਲਵਾਨ, ਉਹਨਾਂ ਦੇ ਨਾਲ ਅਸੀਂ ਥੰਮ੍ਹ ਬਣ ਕੇ ਨਾਲ ਖੜ੍ਹੇ ਹਾਂ। ਸਾਡੇ ਬੌਸ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਜਿਹੜੇ ਸਾਡੇ ਰਹਿਨੁਮਾਈ ਕਰ ਰਹੇ ਸਾਰਿਆਂ ਨੂੰ, ਜਿਨ੍ਹਾਂ ਨੇ ਸਾਡੇ ਸਿਰ 'ਤੇ ਹੱਥ ਰੱਖ ਕੇ ਸਾਨੂੰ ਅੱਗੇ ਤੋਰਿਆ ਵਾ। ਸੋ ਇਸ ਪਾਰਟੀ ਦੇ ਨਾਲ ਅਸੀਂ ਪੂਰੇ ਥੰਮ੍ਹ ਵਾਂਗੂ ਖੜ੍ਹੇ ਹਾਂ। ਅਤੇ ਬਾਕੀ ਪਾਰਟੀਆਂ ਦੇ ਪ੍ਰਤੀ ਤੁਸੀਂ ਕਹੋਗੇ, ਉਹ ਤੁਸੀਂ ਦੇਖ ਲਿਆ ਕੱਲ੍ਹ ਗੋਲਡੀ, ਉਹ ਤੁਸੀਂ ਦੋ ਆਮ ਆਦਮੀ ਪਾਰਟੀ ਦਾ ਤਾਂ ਤੁਹਾਨੂੰ ਸਾਫ਼ ਨਜ਼ਰ ਆ ਹੀ ਰਿਹਾ ਵੀ ਦੋ ਸਾਲ 'ਚ ਕੀ ਰਿਪੋਰਟ ਕਾਰਡ ਉਹਨਾਂ ਦੀ ਬਣਦੀ ਹੈ, ਕੀ ਉਹਨਾਂ ਦਾ ਉੱਧਰ ਵੀ ਇਹੀ ਹਾਲ ਹੋ ਰਿਹਾ ਕੱਲ੍ਹ। ਔਰ ਜਿਹੜਾ ਸਾਡੇ ਗਰਾਊਂਡ ਲੈਵਲ ਤੋਂ ਲੈ ਕੇ ਜਾਂ ਉੱਪਰ ਲੈਵਲ 'ਤੇ ਤੁਸੀਂ ਪਿੱਛੇ ਜਾਓਗੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਦੋਂ ਸਾਡੇ ਵੱਡੇ ਬਾਦਲ ਸਾਹਿਬ ਦੀ ਸਾਡੀ ਸਰਕਾਰ ਸੀ, ਉਹ ਜਿਹੜੇ ਕੰਮ ਹੋਏ ਉਹ ਤੁਹਾਨੂੰ ਨਜ਼ਰ ਆ ਰਹੇ ਆ। ਹਰਿਮੰਦਰ ਸਾਹਿਬ ਦੇ ਅੰਦਰ ਜੋ ਕੰਮ ਹੋ ਰਿਹਾ, ਜੋ ਫਲਾਈਓਵਰਸ ਬਣ ਰਹੇ ਆ, ਸਾਰੇ ਕੰਮ ਹੋਏ ਆ।
ਹਾਂਜੀ ਨੇ।
ਦੇਖੋ, ਜਿਹੜੇ ਜਿਨ੍ਹਾਂ ਦਾ ਜਿਹੜੇ ਬੰਦੇ ਨਾਰਾਜ਼ ਨੇ, ਸਾਡਾ ਫਰਜ਼ ਹੈ ਅਸੀਂ ਪਾਰਟੀ ਦੇ ਨੁਮਾਇੰਦਗੀ, ਸਾਨੂੰ ਮੰਤਰੀ ਸਾਹਿਬ ਨੇ, ਸਾਡੇ ਭਲਵਾਨ ਜੀ ਸੁਰਜੀਤ ਸਿੰਘ ਜੀ ਭਲਵਾਨ, ਜਿਨ੍ਹਾਂ ਨੇ ਸਾਨੂੰ ਇਸ ਰਾਹ 'ਤੇ ਤੋਰਿਆ ਵਾ, ਸਾਡਾ ਫਰਜ਼ ਬਣਦਾ, ਸਿਆਸਤ ਦਾ ਫਰਜ਼ ਹੀ ਬਣਦਾ ਹਰ ਰੁੱਸੇ ਨੂੰ ਮਨਾਉਣਾ। ਸਿਆਸਤ ਦਾ ਪੁੱਲ ਆ, ਸਿਆਸਤ ਸਟਾਰਟ ਹੀ ਉੱਥੋਂ ਦੀ, ਜਿਹੜਾ ਬੰਦਾ ਰੁੱਸਿਆ ਉਹਨੂੰ ਮਨਾ ਕੇ ਲਿਆਓ, ਜਿਹੜਾ ਨਹੀਂ ਮੰਨਦਾ ਉਹਨੂੰ ਫਿਰ ਇੱਕ ਵਾਰੀ ਹੱਥ ਜੋੜੋ ਵੀ ਭਾਈ ਅਸੀਂ ਤੇਰੇ ਭਰਾ ਵਾਂ, ਅਸੀਂ ਤੇਰਾ ਭਲਾ ਹੀ ਸੋਚਣਾ।
ਜੀ
ਜਿਨ੍ਹਾਂ ਨੇ ਕਿਸੇ ਦਾ ਭਲਾ ਸੋਚਣਾ ਉਹਨੇ ਉਹਨੂੰ ਆਪਣੀ ਪਾਰਟੀ 'ਚ ਲੈ ਕੇ ਆਉਣਾ ਵਾ।
ਜੀ।
ਪਰ ਜਿਹੜੇ ਬੰਦੇ ਇੱਧਰ ਸੱਜੇ ਖੱਬੇ ਜਾਣਦੇ ਆ ਜਾਂ ਕਿਸੇ ਕੋ ਕਰਵਾ ਰਹੇ ਆ, ਉਹ ਕਿਸੇ ਬੰਦੇ ਦਾ ਨੁਕਸਾਨ ਕਰ ਰਹੇ ਆ। ਕਿਸਾਨ ਭਾਈਚਾਰੇ ਬਾਰੇ ਕੀ, ਕਿਸਾਨ ਭਾਈਚਾਰੇ ਬਾਰੇ ਤੁਸੀਂ ਕੀ ਸਵਾਲ ਕਰਨਾ ਚਾਹੁੰਦੇ ਹੋ?
ਸਾਰਾ ਬਾਰਡਰਾਂ ਤੇ ਆ, ਨਹੀਂ ਮਿਲ ਰਿਹਾ ਮੁੱਲ, ਮਿਹਨਤ ਦਾ ਮੁੱਲ ਨਹੀਂ ਪੈ ਰਿਹਾ।
ਦੇਖੋ, ਇਹ ਗੱਲਾਂ ਤੇ ਆਮ ਆਦਮੀ ਪਾਰਟੀ ਦੀਆਂ, ਜੇ ਸਾਡੇ ਬੀਬਾ ਜੀ ਹੀ, ਸਾਡੇ ਸਤਿਕਾਰਯੋਗ ਭੈਣ ਜੀ ਆ ਉਹ ਬੀਬੀ ਅਨਮੋਲ ਗਗਨ, ਹਾਂਜੀ, ਜਿਨ੍ਹਾਂ ਨੇ ਸਾਨੂੰ ਕਿਹਾ ਸੀ ਪੰਜ ਮਿੰਟ 'ਚ ਤੁਹਾਨੂੰ ਐਮ ਐਸ ਪੀ ਦੇਵਾਂਗੇ, ਐਂ ਕਰਕੇ ਚੁਟਕੀ ਵਾਲੀ ਹੈ, ਹੈ ਨਾ।
ਹਾਂਜੀ, ਅਨਮੋਲ ਗਗਨਮਾਨ ਐਮ ਐਸ ਪੀ।
ਉਹ ਚੁਟਕੀ ਦਾ ਹੀ ਸਵਾਲ ਉਹਨੂੰ ਅਜੇ ਤੱਕ ਨਹੀਂ ਅੱਗੇ ਆਉਣ ਦੇਣ ਦਿਆ ਵੀ ਮੈਂ ਗਲਤੀ ਕਿਹੜੀ ਕਰ ਬੈਠੀ ਹਾਂ।
ਹੂੰ
ਮੈਨੂੰ ਤਾਂ ਕੇਜਰੀਵਾਲ ਨੇ ਜੀ ਸਾਨੂੰ ਸੁਨੇਹਾ ਲਾ ਕੇ ਭੇਜਿਆ ਵਾ, ਤੁਸੀਂ ਅਸਤੀਫਾ ਦਿਓ, ਅਸੀਂ ਐਮ ਐਸ ਪੀ ਪੰਜ ਮਿੰਟ 'ਚ ਦੇਵਾਂਗੇ।
ਜੀ।
ਅਸਤੀਫਾ ਦੇਣ ਦੀ ਲੋੜ ਨਹੀਂ ਭੈਣ, ਤੁਹਾਡੀ ਤਾਂ ਸਰਕਾਰ ਬਣ ਗਈ, ਹੁਣ ਕਰ ਜੋ ਕੋਈ ਕਰਨਾ ਕਿਸਾਨਾਂ ਲਈ। ਸਾਰੇ ਕਿਸਾਨ ਭਾਈਚਾਰੇ ਨੇ ਤੁਹਾਨੂੰ ਜਿਤਾਇਆ ਵਾ, ਤੁਸੀਂ ਹੁਣ ਕਰ ਲਓ, ਹੁਣ ਅਸਤੀਫੇ ਦੀ ਲੋੜ ਹੀ ਨਹੀਂ ਵੀ ਹੁਣ ਤੁਹਾਡੇ ਕੋਲ ਪਾਵਰ ਆ, ਜੇ ਹੁਣ ਨਹੀਂ ਕਰ ਸਕੇ ਫਿਰ ਕਦੋਂ ਕਰੋਗੇ ਤੁਸੀਂ?
ਅੰਤ ਜਾਂਦੇ ਜਾਂਦੇ ਹੋਏ ਅੰਮ੍ਰਿਤਸਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਵੋਟ ਸੰਬੰਧੀ ਕੋਈ ਮੈਸੇਜ ਤੇ ਸੁਨੇਹਾ?
ਇਲਾਕਾ ਨਿਵਾਸੀਆਂ ਨੂੰ, ਹਰ ਇੱਕ ਅਹੁਦੇਦਾਰ ਨੂੰ, ਵਰਕਰ ਸਾਹਿਬਾਨ ਨੂੰ ਔਰ ਪੂਰੇ ਪੰਜਾਬ ਲੈਵਲ 'ਤੇ ਜਿਹੜੀ ਸਾਡੀ ਪਾਰਟੀ ਹੈ, ਮੈਂ ਸਭ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਵੀ ਸੁਚੱਜੇ ਢੰਗ ਨਾਲ ਵੋਟ ਨੂੰ ਪਾਇਓ, ਸੋਚ ਕੇ ਪਾਇਓ। ਇਹ ਅਗਲੇ ਪੰਜ ਸਾਲਾਂ ਦੀ ਤੁਹਾਡਾ ਫਿਊਚਰ ਬਰਾਈਟ ਕਰਨ ਵਾਲੀ ਹੈ ਸ਼ਹਿਰ ਦਾ, ਚਾਹੇ ਉਹ ਕਿਸੇ ਖਡੂਰ ਸਾਹਿਬ ਦੀ ਸੀਟ ਆ, ਚਾਹੇ ਉਹ ਆਪਣਾ ਅੰਮ੍ਰਿਤਸਰ ਸਾਹਿਬ ਦੀ ਸੀਟ ਆ, ਚਾਹੇ ਉਹ ਬਠਿੰਡੇ ਦੀ ਸੀਟ ਹੈ, ਚਾਹੇ ਉਹ ਆਪਣਾ ਗੁਰਦਾਸਪੁਰ ਦੀ, ਕਿਤੇ ਵੀ ਹੋਵੇ, ਸਾਰੀਆਂ ਸੀਟਾਂ 'ਤੇ ਸਾਨੂੰ ਆਸ ਹੈ ਵੀ ਅਸੀਂ ਜੇ ਹਿਸਾਬ ਨਾਲ ਮਿਹਨਤ ਕਰਦੇ, ਅਸੀਂ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਮੱਲ ਮਾਰਾਂਗੇ।
ਕਿਤੇ ਵੀ ਹੋਵੇ, ਤੇਰਾਂ ਤੇਰਾਂ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।